ਗੁਰੂ ਸਾਹਿਬ ਆਸਤੇ ਜਿਹੜਾ ਘੋੜਾ ਲੱਗ ਰੱਖਿਆ ਹੁੰਦਾ ਹੈ ਸੁੱਚਾ ਘੋੜਾ ਉਸ ਨੂੰ ਕਿਵੇਂ ਸ਼ਿੰਗਾਰਿਆ ਜਾਂਦਾ ਹੈ ਇਹ ਪ੍ਰਾਤਨ ਸਮੇਂ ਤੋਂ ਇਹ ਸਾਰਾ ਸਜੋ ਸ਼ਿੰਗਾਰ ਦਾ ਸਾਮਾਨ ਇਹ ਸਾਰਾ ਸੋਨੇ ਦਾ ਬਣਿਆ ਹੋਇਆ ਹੈ ਇਹ ਸਾਲ ਵਿੱਚੋਂ 7 ਵਾਰੀ ਬਾਹਰ ਕੱਢਦੇ ਇਹਨੂੰ ਤੇ ਉੱਥੇ ਘੋੜੇ ਨੂੰ ਦੁੱਧ ਨਾਲ ਇਸ਼ਨਾਨ ਕਰਾ ਕੇ ਸਾਰਾ ਸਾਰਾ ਸੋਨੇ ਦਾ ਸਜੋ ਸ਼ਿੰਗਾਰ ਉਹਨੂੰ ਸਜਾ ਕੇ ਫਿਰ ਮਹਿੰਗੇ ਬਸਤਰ ਉਹਦੇ ਘੋੜੇ ਦੇ ਸਾਰਾ ਸਜੋ ਸ਼ਿੰਗਾਰ ਤਿਆਰ ਕਰਕੇ ਫਿਰ ਘੋੜੇ ਨੂੰ ਨਗਰ ਕੀਰਤਨ ਵਿੱਚ ਲੈ ਕੇ ਜਾਂਦੇ ਆਂਦੇ ਇਹ ਘੋੜੇ ਨੂੰ ਜਿਹੜਾ ਲਗਾਮ ਹੁੰਦੀ ਘੋੜੇ ਦੀ ਲਗਾਮ ਦੇ ਉੱਪਰ ਪਾਉਂਦੇ ਨੂੰ ਨੁਕਤਾ ਕਹਿੰਦੇ ਜੀ ਇਹ ਸਾਰਾ ਸੋਨੇ ਦਾ ਬਣਿਆ ਕਲਗੀ ਲੱਗੀ ਇਹਨੂੰ ਮੋਰ ਇਸ ਤੇ ਇੱਕ ਇਹ ਕਾਠੀ ਹੈ ਇਹ ਮਹਾਰਾਜ ਤੇ ਆਜ਼ਰਨਾਜਾ ਸਵਾਰ ਹੁੰਦੇ ਜੀ ਇਹ ਘੋੜਾ ਆਪਣੇ ਪਸੀਨਾ ਹੁੰਦਾ ਆਪਣੇ ਆਪ ਦਬਕੇ ਚੱਲਦਾ ਇਹ ਉਹ ਕਾਠੀ ਹੈ ਜੇ ਤੇ ਮਹਾਰਾਜ ਆਪ ਸਵਾਰ ਹੁੰਦੇ ਸਚਕੰਡ ਸ੍ਰੀ ਹਜੂਰ ਸਾਹਿਬ ਵਿਖੇ ਅਸੀਂ ਮੌਜੂਦ ਆ ਤੇ ਇੱਥੇ ਅੱਜ ਤੁਹਾਨੂੰ ਇੱਕ ਦੁਰਲੱਭ ਚੀਜ਼ ਦਿਖਾਉਣ ਜਾ ਰਹੇ ਆ ਗੁਰੂ ਸਾਹਿਬ ਆਸਤੇ ਜਿਹੜਾ ਘੋੜਾ ਲੱਗ ਰੱਖਿਆ ਹੁੰਦਾ ਹੈ ਸੁੱਚਾ ਘੋੜਾ ਉਸ ਨੂੰ ਕਿਵੇਂ ਸ਼ਿੰਗਾਰਿਆ ਜਾਂਦਾ ਉਹਦੇ ਸ਼ਿੰਗਾਰ ਦਾ ਜਿਹੜਾ ਇੰਤਜ਼ਾਮ ਕੀਤਾ ਜਾਂਦਾ ਪੁਰਾਤਨ ਸਮੇਂ ਸਮੇਂ ਦੇ ਵਿੱਚ ਸਵਾ ਮੰਨ ਦੇ ਨਾਲ ਸੋਨੇ ਦੇ ਨਾਲ ਉਹਦੀ ਕਾਠੀ ਉਹਦਾ ਬਾਕੀ ਗਹਿਣੇ ਨੇ ਉਹ ਤਿਆਰ ਕੀਤੇ ਗਏ ਸੀ ਇੱਕ ਵਾਰ ਦਿਖਾਉਣੀ ਹੈ ਤਸਵੀਰ ਸ਼ਾਇਦ ਤੁਸੀਂ ਕਦੇ ਵੀ ਕਿਸੇ ਟੀਵੀ ਚੈਨਲ ਤੇ ਕਿਸੇ ਕੈਮਰੇ ਤੇ ਨਹੀਂ ਦੇਖੀ ਹੋਵੇਗੀ ਪੂਰੀ ਤਰ੍ਹਾਂ ਤੁਹਾਨੂੰ ਪਹਿਲਾਂ ਇੱਕ ਵਾਰ ਇਹਨਾਂ ਦਰਸ਼ਨ ਕਰਾ ਦਿੰਨੇ ਆ ਫਿਰ ਜਿਹੜੇ ਸਾਡੇ ਨਾਲ ਐਕਸਪਰਟ ਨੇ ਇੱਥੇ ਉਹਨਾਂ ਨਾਲ ਗੱਲ ਕਰਾਂਗੇ ਉਹ ਤੁਹਾਨੂੰ ਇਸ ਬਾਰੇ ਜਾਣਕਾਰੀ ਵੀ ਦੇਣਗੇ ਕਿ ਦੇਖੋ ਕਿ ਬਹੁਤ ਜ਼ਿਆਦਾ ਇਹ ਭਾਰੀ ਨੇ ਕਾਠੀ ਤਿਆਰ ਕੀਤੀ ਹੋਈ ਹੈ ਉਹ ਵੀ ਸੋਨੇ ਤੋਂ ਆ ਬਾਕੀ ਜਿਹੜੇ ਵਸਤਰ ਨੇ ਘੋੜੇ ਦੇ ਉਹ ਵੀ ਸਾਰੇ ਸੋਨੇ ਤੋਂ ਨੇ ਇੱਥੇ ਤੱਕ ਪੈਰਾਂ ਦੇ ਵਿੱਚ ਜਿਹੜੇ ਪਾਉਣ ਵਾਸਤੇ ਵਸਤਰ ਹੈ ਉਹ ਵੀ ਸਾਰਾ ਹਰ ਚੀਜ਼ ਜਿਹੜੇ ਕੜੇ ਨੇ ਹਰ ਚੀਜ਼ ਜਿਹੜੀ ਆ ਉਹ ਸੋਨੇ ਦੀ ਆ ਤਿਆਰ ਕੀਤੀ ਹੋਈ ਮੋਰ ਲੱਗਿਆ ਹੋਇਆ ਮੋਰ ਦੀ ਕਲੰਗੀ ਸਜੀ ਹੋਈ ਆ ਇਹ ਮੱਥੇ ਤੇ ਲਾਉਣ ਦੇ ਲਈ ਆ ਬੰਨਣ ਦੇ ਲਈ ਆ ਹਰ ਇੱਕ ਚੀਜ਼ ਹੈਗੀ ਆ ਤੇ ਬਿਲਕੁਲ ਸ਼ੁੱਧ ਸੋਨੇ ਤੋਂ ਤਿਆਰ ਹੋਈ ਇਹ ਕਦੇ ਜਿਹੜੀ ਆ ਆਮ ਕਰਕੇ ਬਾਹਰ ਨਹੀਂ ਨਿਕਲਦੀ ਨਹੀਂ ਦੇਖੀ ਜਾਂਦੀ ਖਾਸ ਓਕੇਜਨ ਦੇ ਉੱਤੇ ਕੇਵਲ ਕੋੜੇ ਦੇ ਨੂੰ ਸਜਾ ਕੇ ਹੀ ਸੰਗਤਾਂ ਦੇ ਵਿੱਚ ਲੈ ਕੇ ਆਇਆ ਜਾਂਦਾ ਆ ਕੀ ਨਾਮ ਹੈ ਤੁਹਾਡਾ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਲਖਵਿੰਦਰ ਸਿੰਘ ਜੀ ਲਖਵਿੰਦਰ ਸਿੰਘ ਜੀ ਇੱਕ ਵਾਰੀ ਸਾਨੂੰ ਜਾਣਕਾਰੀ ਦੇ ਦਿਓ ਕੁੱਲ ਮਿਲਾ ਕੇ ਸਾਰੇ ਦਾ ਕਿੰਨਾ ਵੇਟ ਹੋਣਾ ਕਿੰਨੇ ਵਜੇ ਇਹ ਸਵਾਮਨ ਕਹਿੰਦੇ ਅੱਜ ਦੇ ਆਪਣੇ ਸਮੇਂ ਵਿੱਚ ਇਹਨੂੰ ਲਗਭਗ 40 ਕਿਲੋ ਇਹਦਾ weight ਹੁੰਦਾ ਅੰਦਾਜ਼ਨ ਅੰਦਾਜ਼ਨ ਉਹ ਪੁਰਾਣੇ ਸਮੇਂ ਵਿੱਚ ਸਵਾ ਕਿਲੋ ਕਹਿੰਦੇ ਸੀ ਇਹ ਸਾਰਾ ਇਹ ਪ੍ਰਾਤਨ ਸਮੇਂ ਤੋਂ ਹੀ ਹੈ ਇਹ ਪ੍ਰਾਤਨ ਸਮੇਂ ਤੋਂ ਹੀ ਇਹ ਸਾਰਾ ਸਜੋ ਸ਼ਿੰਗਾਰ ਦਾ ਸਾਮਾਨ ਇਹ ਸਾਰਾ ਸੋਨੇ ਦਾ ਬਣਿਆ ਹੋਇਆ ਹੈ ਇਹ ਸਾਲ ਵਿੱਚੋਂ 7 ਵਾਰੀ ਬਾਹਰ ਕੱਢਦੇ ਇਹਨੂੰ 7 ਆਪਣੇ ਨਗਰ ਕੀਰਤਨ ਜੋੜ ਮੇਲੇ ਹੁੰਦੇ ਦਸੇਰਾ ਦੀਵਾਲੀ ਬੈਸਾਖੀ ਹੁਲਾ ਮੇਲਾ ਤੇ ਮਹਾਰਾ ਦੇਵਤਾਰ ਗੁਰਪੁਰਬ ਉਸ ਸਮੇਂ ਸਾਰਾ ਸਾਜੋ ਸ਼ਿੰਗਾਰ ਸਾਮਾਨ ਤਬੇਲੇ ਲੈ ਕੇ ਹੁੰਦੇ ਇੱਥੇ ਖਜ਼ਾਨੇ ਵਿੱਚੋਂ ਤਗਤ ਸਾਹਿਬ ਦੇ ਤੇ ਉੱਥੇ ਘੋੜੇ ਨੂੰ ਦੁੱਧ ਨਾਲ ਇਸ਼ਨਾਨ ਕਰਾ ਕੇ ਸਾਰਾ ਕੁਝ ਦੁੱਧ ਨਾਲ ਇਸ਼ਨਾਨ ਹੁੰਦਾ ਉਹ ਦੋ ਦੁੱਧ ਨਾਲ ਇਸ਼ਨਾਨ ਕਰਾ ਕੇ ਫਿਰ ਸਾਰਾ ਸੋਨੇ ਦਾ ਸਾਜੋ ਸ਼ਿੰਗਾਰ ਉਹਨੂੰ ਸਜਾ ਕੇ ਫਿਰ ਮਹਿੰਗੇ ਬਸਤਰ ਹੁੰਦੇ ਘੋੜੇ ਦੇ ਸਾਰਾ ਸਾਜੋ ਸ਼ਿੰਗਾਰ ਤਿਆਰ ਕਰਕੇ ਫਿਰ ਘੋੜੇ ਨੂੰ ਨਗਰ ਕੀਰਤਨ ਵਿੱਚ ਲੈ ਕੇ ਜਾਂਦੇ ਮੈਂ ਇੱਕ ਵਾਰੀ ਜਾਣਕਾਰੀ ਸਾਡੇ ਲੋਕਾਂ ਦੇ ਦਿਓ ਅਤੇ ਦਰਸ਼ਕਾਂ ਦੇ ਦਿਓ ਵੀ ਇਹ ਕੀ ਕੀ ਹੈਗਾ ਸਭ ਤੋਂ ਪਹਿਲਾਂ ਪਹਿਲੇ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਆਂ ਇਹ ਘੋ ਤੇ ਉੱਪਰ ਪਾਉਂਦੇ ਨੂੰ ਨੁਕਤਾ ਕਹਿੰਦੇ ਜੀ ਇਹ ਸਾਰਾ ਸੋਨੇ ਦਾ ਬਣਿਆ ਕਲਗੀ ਲੱਗੀ ਇਹਨੂੰ ਮੋਰ ਇੱਥੇ ਤੇ ਇਹਦੇ ਬਾਅਦ ਪੈਰਾਂ ਦੇ ਝਾਂਜਰ ਕੜੇ ਵੀ ਕਹਿੰਦੇ ਕੋਈ ਤੇ ਵੱਡਾ ਹਾਰ ਅ ਸ਼ੇਰ ਦੇ ਮੂੰਹ ਵਾਲਾ ਤੇ ਨਾਲ ਛੋਟਾ ਹਾਰ ਤੇ ਇਹ ਵੀ ਹਾਰ ਹੀ ਆ ਗਲੇ ਦਾ ਤੇ ਨਾਲ ਇਹ ਪੁੱਠੇ ਦੇ ਉੱਪਰ ਸ਼ਿੰਗਾਰ ਦਾ ਸਾਹਮਣੇ ਸਾਰਾ ਘੋੜੇ ਦਾ ਪੁੱਠਾ ਹੁੰਦਾ ਨਾ ਪਿਛਲੇ ਪਾਸੇ ਉੱਥੇ ਪਾਉਂਦੇ ਹਾਂ ਜੀ ਤੇ ਇਹ ਕਾਠੀ ਹੈ ਇਹ ਮਹਾਰਾਜ ਤੇ ਆਜਰਨਾਜਾ ਸਵਾਰ ਹੁੰਦੇ ਜੀ ਇਹ ਘੋੜਾ ਆਪਣੇ ਪਸੀਨਾ ਹੁੰਦਾ ਆਪਣੇ ਆਪ ਦਬ ਕੇ ਚੱਲਦਾ ਇਹ ਉਹ ਕਾਠੀ ਹੈ ਜੇ ਤੇ ਮਹਾਰਾਜ ਆਪ ਸਵਾਰ ਹੁੰਦੇ ਹਾਂ ਜੀ ਮਤਲਬ ਮਹਾਰਾਜੀ ਦੀ ਸਵਾਰੀ ਵਾਲੀਏ ਉਹ ਕਾਠੀ ਆ ਤੇ ਇਹ ਐਸਟ ਜੈਸਟ ਇਸ ਰਹਿੰਦੀ ਆ ਮਤਲਬ ਕੋਈ ਇਸ ਤੇ ਸਵਾਰੀ ਨਹੀਂ ਕਰ ਸਕਦਾ ਇਹ ਸਿਰਫ ਇਹ ਆ ਗੁਰੂ ਸਾਹਿਬ ਦੇ ਤੇ ਗੁਰੂ ਸਾਹਿਬ ਦੇ ਸਵਾਰੀ ਵਾਸਤੇ ਘੋੜਾ ਰੱਖਿਆ ਤੇ ਕੋਈ ਬੰਦਾ ਕਿਤੇ ਸਵਾਰੀ ਨਹੀਂ ਕਰਦਾ ਇਹ ਘੋੜਾ ਮਤਲਬ ਬ੍ਰਹਮਚਾਰੀ ਵੀ ਰਹਿੰਦਾ ਨਾਲ ਇਹਦੇ ਕੋਈ ਸਵਾਰੀ ਨਹੀਂ ਕਰਦਾ ਸੇ ਮਹਾਰਾਜ ਦੇ ਸਵਾਰੀ ਵਾਸਤੇ ਰੱਖਿਆ ਆਪਾਂ ਸੋ ਤੁਸੀਂ ਦੇਖੋ ਕਿ 40 ਕਿਲੋ ਦੇ ਕਰੀਬ ਹੈ ਸੋਨੇ ਦੀ ਇਹ ਜਿਹੜੀ ਆ ਪੂਰੀ ਤਰ੍ਹਾਂ ਵਸਤਰਨੇ ਘੋੜੇ ਦੇ ਇੱਕ ਬਹੁਤ ਮਜ਼ਬੂਤ ਜਿਹੜੀ ਇਕਾਠੀ ਹੈ ਜਿੱਥੇ ਖੁਦ ਗੁਰੂ ਸਾਹਿਬ ਹਾਜ਼ਰ ਨਾਜ਼ਰ ਰਹਿੰਦੇ ਜਾਂ ਘੋੜੇ ਤਿਆਰ ਕੀਤਾ ਜਾਂਦਾ ਉਸ ਤੋਂ ਇਲਾਵਾ ਉਹਦੇ ਬੈਕ ਸਾਈਡ ਤੇ ਜਿਵੇਂ ਸਜਾਉਣ ਵਾਸਤੇ ਉਹਦੇ ਲਈ ਹੈ ਹਾਰ ਨੇ ਤੇ ਦੋ ਤੋਂ ਤਿੰਨ ਹਾਰ ਨੇ ਇੱਕ ਤਾਂ ਹਾਰ ਬਿਲਕੁਲ ਜਿੱਥੇ ਸ਼ੇਰ ਦਾ ਜਿਹੜਾ ਚਿੰਨ ਬਣਿਆ ਹੋਇਆ ਉਹ ਹਾਰ ਹੈ ਤੇ ਉਸ ਤੋਂ ਇਲਾਵਾ ਉਹਦੇ ਫਰੰਟ ਸਾਈਡ ਤੋਂ ਜਿੱਥੇ ਮੋਹਰ ਦੀ ਦੇਖ ਜੇ ਦੇਖੋ ਤਾਂ ਇੱਥੇ ਆ ਦੇਖੋ ਇੱਥੇ ਕਲੰਗੀ ਜਿਹੜੀ ਆ ਉਹ ਲੱਗੀ ਹੋਈ ਆ ਮੋਹਰ ਬਣਿਆ ਹੋਇਆ ਜਦ ਇਹ ਘੋੜਾ ਸਾਜਦਾ ਹੋਣਾ ਤਾਂ ਤੇ ਜਿਹੜਾ ਇੱਕ ਦੁਰਲਭ ਤਸਵੀਰ ਹੁੰਦੀ ਹੋਣੀ ਆ ਪਰ ਇਸ ਨੂੰ ਬੜੇ ਸੇਫ ਲੋਕਰ ਦੇ ਵਿੱਚ ਜਿਹੜਾ ਰੱਖਿਆ ਜਾਂਦਾ ਪੈਰਾਂ ਦੇ ਵਿੱਚ ਜਿਹੜੇ ਛੜਕੜੇ ਪਾਏ ਜਾਂਦੇ ਨੇ ਉਹ ਖੁਦ ਦੇਖੋ ਆਵਾਜ਼ ਕਰਦੇ ਨੇ ਜਦ ਘੋੜਾ ਚੱਲਦਾ ਹੋਵੇਗਾ ਤਾਂ ਕਿੰਨੀ ਜਿਹੜਾ ਦੁਰਲਭ ਆਵਾਜ਼ ਹੁੰਦੀ ਹੋਵੇਗੀ ਤੇ ਇਹ ਉਹ ਗਾਣੇ ਨੇ ਜਿਹੜੇ ਕਿ ਆਮ ਕਰਕੇ ਦੇਖਣ ਨੂੰ ਨਹੀਂ ਮਿਲਦੇ ਅੱਜ ਖਾਸ ਤੌਰ ਤੇ ਤੁਹਾਡੇ ਅੱਗੇ ਅਸੀਂ ਲੈ ਕੇ ਆਇਆ ਪਹਿਲੀ ਵਾਰ ਜਿਹੜਾ ਆ ਸਕਰੀਨ ਦੇ ਉੱਤੇ ਇਸ ਤਰੀਕੇ ਨਾਲ ਜਿਹੜਾ ਤੁਸੀਂ ਇਹਨਾਂ ਨੂੰ ਦੇਖ ਰਹੇ ਹੋ ਦਰਸ਼ਨ ਕਰ ਰਹੇ ਹੋ ਜਿਨ੍ਹਾਂ ਉੱਤੇ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਹੁੰਦੇ ਜਰ ਕੋੜੇ ਨੂੰ ਸ਼ਿੰਗਾਰ ਕੀਤਾ ਹੁੰਦਾ ਕਾਠੀ ਲਾਈ ਹੁੰਦੀ ਆ ਤੇ ਲੋਕ ਦਰਸ਼ਨ ਜ਼ਰੂਰ ਕਰਦੇ ਨੇ ਖਾਸ ਮੌਕਿਆਂ ਦੇ ਉੱਤੇ ਸੋ ਇਹ ਖਾਸ ਪੇਸ਼ਕਸ਼ ਸੀਗੀ ਸਾਡੀ ਉਮੀਦ ਆ ਤੁਹਾਨੂੰ ਪਸੰਦਾ ਹੀ ਹੋਣੀ ਆ ਕੈਮਰਾਮੈਨ ਜਗਜੀਤ ਦੇ ਨਾਲ ਮੈਨੂੰ ਜਸਪ੍ਰੀਤ ਸਿੰਘ ਗਸ਼ਕਨੂ ਦੇ ਅਹਿਜ਼ਾਜ਼ਤ ਧੰਨਵਾਦ